ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ, ਗੁਰਦੁਆਰਾ ਟਿੱਬਾ ਸਾਹਿਬ ਤਪਾ ਦਰਾਜ ਵਿਖੇ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਮੋਨੀ ਟਰੱਸਟ ਦੇ ਸਹਿਯੋਗ ਦੇ ਨਾਲ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਕਿ ਨਿਰੰਤਰ ਕਾਰ ਸੇਵਾ ਚੱਲ ਰਹੀ ਹੈ। ਸਾਹਮਣੇ ਜੋ ਹੈ ਮਿਸਤਰੀ ਸਿੰਘਾਂ ਵੱਲੋਂ ਨਵੀਂ ਜੋ ਉਸਾਰੀ ਕੀਤੀ ਜਾ ਰਹੀ ਹੈ। ਪੁਰਾਣੀ ਮੁਰੰਮਤ ਜੋ ਇਮਾਰਤਾਂ ਸਨ, ਉਹਨਾਂ ਦੀ ਹਾਲਤ ਖਸਤਾ ਹੋਣ ਕਰਕੇ ਨਵੀਂ ਉਸਾਰੀ ਕੀਤੀ ਜਾ ਰਹੀ ਹੈ ਤੇ ਪੁਰਾਣੀ ਜੋ ਇਮਾਰਤ ਸੀ ਉਹਦੀ ਸਾਰੀ ਰਿਪੇਅਰ ਕਰਕੇ ਜੋ ਸਾਹਮਣੇ ਮੈਂ ਵਿਖਾਉਂਦਾ ਹਾਂ ਰੰਗ ਰੋਗਨ ਦੀ ਸੇਵਾ। ਆਹ ਜੋ ਸਾਹਮਣੇ ਵੇਖ ਰਹੇ ਹੋ, ਜੋ ਪੁਰਾਣੀ ਇਮਾਰਤ ਗੁਰਦੁਆਰਾ ਸਾਹਿਬ ਦੀ ਜਿੱਥੇ ਵੀ ਟੁੱਟ ਭੱਜ ਸੀ, ਕੋਈ ਪਲਾਸਟਰ ਲਹਿੰਦਾ ਸੀਗਾ, ਉਹ ਸਾਰੇ ਰੰਗ ਨੂੰ ਲਾਹ ਕੇ ਨਵੇਂ ਸਿਰਿਓਂ ਵਧੀਆ ਤਰ੍ਹਾਂ ਮੁਰੰਮਤ ਕਰਕੇ ਸਾਰੇ ਹੀ ਤਕਰੀਬਨ ਗੁਰੂ ਘਰ ਦੀ ਰੰਗ ਦੀ ਸੇਵਾ ਹੋ ਰਹੀ ਹੈ। ਸਾਹਮਣੇ ਦਰਬਾਰ ਸਾਹਿਬ ਦੇ ਜੋ ਸਾਹਮਣੇ ਕਮਰੇ ਹਨ, ਉਹ ਸਾਰੇ ਰੰਗ ਰੋਗਨ ਹੋ ਰਿਹਾ ਹੈ। ਆਹ ਸਾਰੀ ਜੋ ਇਮਾਰਤ ਵੇਖ ਰਹੇ ਹੋ, ਇਹ ਦਰਬਾਰ ਸਾਹਿਬ ਦੇ ਸਾਹਮਣੇ ਦੀ ਇਮਾਰਤ ਹੈ। ਬਹੁਤ ਹੀ ਮਿਹਨਤ ਦੇ ਨਾਲ ਪੁਰਾਣਾ ਰੰਗ ਲਾਹ ਕੇ ਜਿੱਥੇ ਇਮਾਰਤ ਟੁੱਟੀ ਹੋਈ ਸੀ, ਪਲਾਸਟਰ ਲਿਆ ਹੋਇਆ ਸੀ, ਸਾਰੇ ਦੀ ਰਿਪੇਅਰ ਕਰਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਟਰੱਸਟ ਵੱਲੋਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿਹੜੀ ਕਾਰ ਸੇਵਾ ਚੱਲ ਰਹੀ ਆ। ਦੇਖੋ ਜੀ, ਸਾਰਾ ਰੰਗ ਰੋਗਨ ਹੋ ਚੁੱਕਿਆ ਹੈ। ਇੱਧਰ ਵੀ ਆ ਮਿਸਤਰੀ ਸਿੰਘਾਂ ਵੱਲੋਂ ਜੋ ਉਸਾਰੀ ਦਾ ਕੰਮ ਹੋ ਰਿਹਾ ਹੈ। ਸਾਰੀਆਂ ਹੀ ਸੰਗਤਾਂ ਦਾ, ਵਿਦੇਸ਼ ਦੀਆਂ ਸੰਗਤਾਂ ਦਾ, ਦੇਸ਼ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਆਪ ਜੀ ਭੇਜਦੇ ਹੋ, ਉਹ ਗੁਰੂ ਘਰ ਦੀ ਇਮਾਰਤਾਂ ਤੇ, ਲੰਗਰਾਂ ਤੇ, ਸਮਾਗਮਾਂ ਤੇ ਲੱਗ ਰਿਹਾ ਹੈ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਣ। ਤੇ ਉਹ ਜੋ ਮੈਂ ਸਾਹਮਣੇ ਵੀਡੀਓ ਬਣਾਵਾਂਗੇ, ਜੋ ਦੀਵਾਨ ਹਾਲ ਦੀ ਇਮਾਰਤ ਸੀ, ਉਹ ਵੀ ਟੁੱਟ ਗਈ ਸੀ, ਡਿੱਗਦੇ ਸੀ, ਉਹਨਾਂ ਦੀ ਰਿਪੇਅਰ ਕੀਤੀ। ਆਹ ਜੋ ਵੇਖ ਰਹੇ ਹੋ, ਇਹ ਸਾਰੀ ਦੀਵਾਨ ਹਾਲ ਦੀ ਉੱਪਰਲੀ ਇਮਾਰਤ ਹੈ। ਇੱਥੇ ਸਾਰਾ ਜੋ ਪਲਾਸਟਰ ਸੀ, ਪੁਰਾਣੀ ਇਮਾਰਤ ਹੋਣ ਕਰਕੇ ਡਿੱਗ ਰਿਹਾ ਸੀ। ਮਿਸਤਰੀ ਸਿੰਘਾਂ ਵੱਲੋਂ ਇਹ ਸਾਰੀ ਦੁਬਾਰਾ ਰਿਪੇਅਰ ਕੀਤੀ ਗਈ ਹੈ। ਜਿੱਥੇ ਵੀ ਇਹ ਖਰਾਬ ਸੀ, ਪਲਾਸਟਰ ਡਿੱਗ ਗਿਆ, ਟੁੱਟ ਰਿਹਾ ਸੀ, ਉਸ ਦੀ ਸੰਭਾਲ ਕੀਤੀ ਗਈ ਹੈ। ਪਲਾਸਟਰ ਕਰਕੇ ਦੁਬਾਰੇ ਇਹਨੂੰ ਸਾਰਾ ਰੰਗ ਰੋਗਨ ਹੋਵੇਗਾ। ਆਹ ਆ ਗਿਆ ਜੀ ਮੇਨ ਦਰਬਾਰ ਸਾਹਿਬ, ਜੋ ਆਪ ਜੀ ਨੂੰ ਪਤਾ ਹੀ ਹੈ, ਬਾਰਿਸ਼ਾਂ ਪਈਆਂ, ਬਹੁਤ ਮੀਂਹ ਆਏ ਤੇ ਸਾਰੀਆਂ ਛੱਤਾਂ ਚੋਣ ਲੱਗ ਗਈਆਂ ਸਨ ਦਰਬਾਰ ਸਾਹਿਬ ਦੀਵਾਨ ਹਾਲ ਦੀ। ਉਹ ਵੀ ਸਾਰੇ ਦੀ ਰਿਪੇਅਰ ਕਰਕੇ ਛੱਤਾਂ ਦੇ ਉੱਪਰ ਰੰਗ ਲਾਹ ਕੇ, ਜੋ ਰੰਗ ਡਿੱਗਣ ਲੱਗ ਗਿਆ ਸੀ, ਛੱਤਾਂ ਚੋਣ ਲੱਗ ਗਈਆਂ। ਆਹ ਵੇਖੋ ਜੀ, ਛੱਤ ਦੀ ਸਾਰੀ ਦੀ ਰਿਪੇਅਰ ਹੋਈ ਹੈ, ਦੁਬਾਰਾ ਰੰਗ ਹੋ ਰਿਹਾ ਦਰਬਾਰ ਸਾਹਿਬ ਨੂੰ, ਕਿਉਂਕਿ ਪਾਣੀ ਆਉਣ ਲੱਗ ਗਿਆ ਸੀ, ਸਾਰਾ ਰੰਗ ਉਖੜ ਗਿਆ ਸੀ। ਆਹ ਸਾਹਮਣੇ ਵੇਖੋ ਜੀ, ਇਹ ਸਾਰਾ ਜੋ ਹੋ ਰਿਹਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਟਰੱਸਟ ਵੱਲੋਂ ਇਹ ਸਾਰੀ ਸੇਵਾ ਕਰਵਾਈ ਜਾ ਰਹੀ ਹੈ। ਆ ਵੇਖੋ, ਸਾਰਾ ਰੰਗ ਰੋਗਨ ਹੋ ਰਿਹਾ। ਇਹ ਮੇਨ ਦਰਬਾਰ ਸਾਹਿਬ ਜੋ ਆਪਣਾ, ਤੇ ਇੱਧਰ ਮੁਕੰਮਲ ਤਕਰੀਬਨ ਛੱਤ ਹੋ ਚੁੱਕੀ ਹੈ। ਛੱਤ ਦਾ ਸਾਰਾ ਜੋ ਰੰਗ ਸੀ ਉਹ ਉਫਣ ਗਿਆ ਸੀ, ਨੀਚੇ ਡਿੱਗਣ ਲੱਗ ਗਿਆ ਸੀਗਾ ਬਾਰਿਸ਼ਾਂ ਪੈਣ ਕਰਕੇ। ਤੇ ਆਹ ਸਾਰੀ ਜਿਹੜੀ ਹੈ ਇਹ ਸੇਵਾ ਚੱਲ ਰਹੀ ਹੈ ਨਿਰੰਤਰ। ਬਹੁਤ ਹੀ ਧੰਨਵਾਦ ਹੈ ਟਰੱਸਟ ਵੱਲੋਂ ਸਾਰੀਆਂ ਸੰਗਤਾਂ ਦਾ, ਜਿਹੜੀਆਂ ਇਹਨਾਂ ਕਾਰਜਾਂ ਦੇ ਵਿੱਚ ਸਹਿਯੋਗ ਦੇ ਰਹੇ ਹਨ। ਹੋਰ ਵੀ ਬੇਨਤੀ ਹੈ ਸੰਗਤਾਂ ਨੂੰ ਕਿ ਇਸ ਚੱਲਦੀ ਕਾਰ ਸੇਵਾ ਦੇ ਵਿੱਚ ਜਿਨ੍ਹਾਂ ਵੀ ਗੁਰਮੁਖ ਪਿਆਰਿਆਂ ਨੇ ਹਿੱਸੇ ਪਾਉਣੇ ਹਨ, ਉਹ ਚੱਲਦੀ ਕਾਰ ਸੇਵਾ ਦੇ ਵਿੱਚ ਆਪ ਜੀ ਮਾਇਆ ਦੁਆਰਾ ਹਿੱਸੇ ਪਾ ਸਕਦੇ ਹੋ। ਸੋ ਸਾਰੀਆਂ ਹੀ ਸੰਗਤਾਂ ਦਾ ਟਰੱਸਟ ਵੱਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।